ਨੀ ਭੈਣੇ, ਆਪਦੀ ਨੂੰਹ ਨੂੰ ਬੁਲਵਾ ਕੇ ਘੁੱਟ ਚਾਹ ਤਾਂ ਮੰਗਵਾ ਲਾ, ਕਿੰਨਾ ਟਾਈਮ ਹੋ ਗਿਆ ਵਾ। ਘੁੱਟ ਚਾਹ ਕਹਿ ਕਿਹਾ ਸੀ ਤੈਨੂੰ।
ਨੀ ਭੈਣ, ਕਿਹਾ ਮੈਂ ਤਾਂ ਤੁਹਾਡੀਆਂ ਗੱਲਾਂ ਗੱਲਾਂ 'ਚ ਚੇਤਾ ਹੀ ਭੁੱਲ ਗਿਆ ਮੈਨੂੰ ਤਾਂ। ਨੂੰਹ ਤਾਂ ਮੇਰੀ ਪੇਕੇ ਗਈ ਆ, ਮੈਂ ਕੁੜੀ ਨੂੰ ਕਹਿਨੀ ਆ, ਉੱਥੇ ਫੋਨ ਤੇ ਲੱਗੀ ਹੋਣੀ ਆ, ਉਹਨੂੰ ਆਵਾਜ਼ ਦੇਨੀ ਆ, ਫਿਰ ਉਹ ਬਣਾ ਦਿੰਦੀ ਆ। ਮੈਨੂੰ ਤਾਂ ਚੇਤਾ ਹੀ ਭੁੱਲ ਗਿਆ, ਗੱਲਾਂ ਗੱਲਾਂ 'ਚ ਸਰ ਜਾਣਾ, ਸਿਆਪਾ ਹੀ ਨਹੀਂ ਮੁੱਕਦਾ ਕਿਸੇ ਪਾਸੇ।
ਚੱਲ ਆ ਵੀ ਕੁੜੀ ਨੂੰ ਕਹਿ ਕੇ ਮੰਗਵਾ ਲਾ।
ਉਹ ਕੁੜੀ ਤਾਂ ਫਿਰ ਬਣਾ ਹੀ ਦੇਗੀ ਮਾੜੀ ਮੋਟੀ, ਉਹਨੂੰ ਵੀ ਕਹਿਨੀ ਆ, ਜੇ ਸੜੀ ਫੂਕੀ ਆਖ ਬਣ ਬਣਾ ਕੇ ਦੇ ਜੇਗੀ।
ਨਹੀਂ, ਕੋਈ ਗੱਲ ਹੋ ਗਈ ਸੀਗੀ ਕੁਛ? ਤੂੰ ਐਵੇਂ ਬੋਲੀ ਜਾਂਦੀ ਆ।
ਨਹੀਂ ਨਹੀਂ ਭੈਣ, ਗੱਲ ਤੇ ਕੀ ਹੋਣਾ ਆ, ਅੱਜ ਕੱਲ ਦੇ ਧੀਆਂ ਪੁੱਤ ਕਿੱਥੇ ਆਖੇ ਲੱਗਦੇ।
ਹਾਂ, ਉਹ ਵੀ ਹੈਗਾ ਵਾ।
ਹੈਂ?
ਹਾਂ।
ਤੈਨੂੰ ਪਤਾ ਵਾ ਜਿਹੋ ਜਿਹਾ ਜ਼ਮਾਨਾ ਹੋਇਆ ਪਿਆ, ਫਿਰ ਜ਼ਮਾਨੇ ਦੇ ਤੌਰ ਚੱਲਣਾ ਪੈਂਦਾ ਆ।
ਹਾਂ।
ਜੇ ਫਿਰ ਹੁਣ ਪਿਆਰ ਪਿਊਰ ਨਾ ਕੋਈ ਕਰਨਗੇ ਤੇ ਫੇਰ ਹੀ ਆ, ਜੇ ਉਹਨਾਂ ਨੂੰ ਸਾੜ ਫੂਕ ਕਵਾਂਗੇ ਤੇ ਉਹਨਾਂ ਨੇ ਉਦੋਂ ਵੀ ਝੁਲਸਣ ਲਈ ਮੱਥਾ ਡੰਮ ਕੇ ਚਲੀਆਂ ਜਾਣਗੀਆਂ।
ਚੱਲ ਛੱਡ ਇਹਨਾਂ ਗੱਲਾਂ ਨੂੰ, ਚਾਹ ਮੰਗਵਾ ਲਾ, ਮਾੜੀਆਂ ਮੋਟੀਆਂ ਗੱਲਾਂ ਕਰਨ ਜੋਗੀਆਂ ਤਾਂ ਹੋਈਏ।
ਨੀ ਚੱਲ ਭੈਣ, ਮੈਂ ਸੱਦਦੀ ਆ ਹੁਣ ਕੁੜੀ ਨੂੰ, ਕੁੜੀ ਵੀ ਆਪਦਾ ਪੜ੍ਹਦੀ ਹੋਣੀ ਆ। ਨੀ ਕੁੜੀਏ, ਨੀ ਕੁੜੀਏ, ਚਾਹ ਤੇ ਬਣਾ ਕੇ ਲਿਆ ਦੇ ਇੱਕ ਘੁੱਟ।
ਕੀ ਆ? ਲਿਆਉਣੀ ਆ, ਮੈਂ ਕੰਮ ਕਰੀ ਜਾਨੀ ਆ, ਸਬਰ ਨਾਲ ਬਹਿ ਜਾਓ, ਲਿਆਉਣੀ ਚਾਹ ਮੈਂ।
ਤੇ ਕਿਤੇ ਫੋਨ ਦਾ ਵੀ ਖਹਿੜਾ ਛੱਡ ਦਿਆ ਕਰੋ, ਚਾਹ ਵੀ ਚਾਹ ਬਣਦੀ ਨੂੰ ਕਿੰਨਾ ਕੁ ਟਾਈਮ ਲੱਗਦਾ ਏ?
ਮੈਂ ਕਿਹੜਾ ਫੋਨ
ਤੱਤਾ ਪਾਣੀ ਆ, ਤੱਤਾ ਪਾਣੀ ਬਾਲ ਦਿਆ ਕਿੰਨਾ ਕੁ ਟਾਈਮ ਲੱਗਦਾ ਏ? ਉਹ ਮੇਰੀਆਂ ਭੈਣਾਂ ਨੇ ਉੱਠ ਕੇ ਫੇਰ ਉਦੋਂ ਤਰ੍ਹਾਂ ਤੁਰ ਜਾਣਾ ਆ।
ਭੈਣੇ, ਨਹੀਂ, ਮੈਂ ਚਾ ਕੰਮ ਕਰਦੀ ਪਈ, ਕੰਮ ਕਰਕੇ ਬਣਾ ਕੇ ਲਿਆਉਣੀ ਆ।
ਨਹੀਂ, ਤੂੰ ਆਏ ਕਾਹਤੋਂ ਕਹਿੰਦੀ ਸੀਗੀ? ਕੋਈ ਪਹਿਲਾਂ ਵੀ ਉੱਠ ਕੇ ਗਿਆ ਸੀਗਾ?
ਨੀ ਭੈਣ, ਮੈਂ ਗਈ ਸੀ ਆਪਦੀ ਗੁਆਂਢਣ ਦੇ ਘਰੇ।
ਅੱਛਾ।
ਉਹਨੇ ਆਪਦੀ ਨੂੰਹ ਨੂੰ ਮਾਰੀ ਆਵਾਜ਼, ਕਹਿੰਦੀ ਨੀ ਕੁੜੀਏ ਚਾਹ ਬਣਾ ਕੇ ਲਿਆ।
ਅੱਛਾ। ਅੱਛਾ।
ਤੇ ਹੁਣ ਜੇ ਨੂੰਹਾਂ ਨੂੰ ਕੁੜੀਏ ਕਹਿ ਦਿੱਤਾ ਤਾਂ ਉਹਦੇ ਚ ਗੁਨਾਹ ਵੀ ਕੀ ਹੋ ਗਿਆ?
ਹਾਂ।
ਅਕਸਰ ਤਾਂ ਨੂੰਹਾਂ ਨੂੰ ਧੀਆਂ ਬਣਾ ਕੇ ਹੀ ਰੱਖੀਦਾ, ਤੇ ਧੀ ਕਰਕੇ ਹੀ ਆਵਾਜ਼ ਮਾਰਨੀ ਸੀ ਉਹਨੇ।
ਹਾਂ। ਹੂੰ।
ਅੱਛਾ, ਉਹਨੇ ਭੈਣੇ ਆਵਾਜ਼ ਮਾਰ ਲਈ ਤੇ ਉਹ ਤਾਂ ਚਾਹ ਹੀ ਨਾ ਬਣਾ ਕੇ ਲਿਆਈ, ਉਹ ਤਾਂ ਰੁੱਸ ਹੀ ਗਈ। ਫੇਰ ਉਹਨੂੰ ਸਮਝਾਇਆ, ਉਹਨੂੰ ਕਿਹਾ ਵੀ ਪੁੱਤ ਤੈਨੂੰ ਧੀਏ ਤਾਂ ਆਵਾਜ਼ ਮਾਰੀ ਆ ਵੀ ਨੂੰਹਾਂ ਨੂੰ ਵੀ ਧੀਆਂ ਹੀ ਕਹਿੰਦੇ ਅਗਲੇ, ਧੀਆਂ ਬਣਾ ਕੇ ਹੀ ਲਿਆਈ ਦੀਆਂ, ਫੇਰ ਪਿਆਰ ਸਤਿਕਾਰ ਨਾਲ ਰੱਖੀਏ ਤੇ ਫੇਰ ਹੀ ਗਾਂਹ ਨੂੰਹਾਂ ਵੀ ਧੀਆਂ ਬਣਦੀਆਂ ਨੇ।
ਅੱਛਾ।
ਆਪਣੀਆਂ ਧੀਆਂ ਤਾਂ ਗਾਂਹ ਚਲੇ ਜਾਂਦੀਆਂ ਤੇ ਬੇਗਾਨੀਆਂ ਧੀਆਂ ਲਿਆ ਕੇ ਹੀ ਆਪਾਂ ਧੀਆਂ ਬਣਾਉਣੀਆਂ ਨੇ।
ਹੂੰ। ਹਾਂ।
ਤੇ ਫੇਰ ਭੈਣ ਉਹ ਮੰਨੀ ਮਸਾਂ, ਫੇਰ ਉਹ ਆਪਦਾ ਕੰਮ ਧੰਦੇ ਨੂੰ ਲੱਗੀ ਤੇ ਕੰਮ ਕਰਨ ਲੱਗੀ। ਤੇ ਹੁਣ ਮੈਂ ਫਿਰ ਆਪਦੀ ਕੁੜੀ ਨੂੰ ਕਿਹਾ ਆ ਵੀ ਚਾਹ ਤੂੰ ਹੁਣ ਬਣਾ ਕੇ ਲਿਆ ਦੇ, ਲਈ ਆਉਂਦੀ ਆ ਉਹ, ਦੋ ਮਿੰਟ ਹੀ ਲੱਗਦੇ ਆ ਚਾਹ।
ਅੱਛਾ, ਢਿੱਡ 'ਚ ਤਾਂ ਚੂਹੇ ਨੱਚੀ ਜਾਂਦੇ ਆ।
ਨੀ ਕੋਈ ਨੀ ਭੈਣ, ਦੋ ਮਿੰਟ ਹੋਰ ਢਿੱਡ 'ਚ ਚੂਹੇ ਨਚਾ ਲੋ, ਵੇਖ ਲਈ ਤੇ ਆਉਂਦੀ ਆ, ਬਣ ਤੇ ਚੱਲੀ ਆ ਚਾਹ।
ਮੇਰੇ ਤਾਂ।
ਨੀ ਕੁੜੀਏ, ਚਾਹ ਦੇ ਕੁਛ ਨਾਲ ਖਾਣ ਲਈ ਵੀ ਲੈ ਆਈ, ਨੀ ਉਹਦੇ ਢਿੱਡ 'ਚ ਚੂਹੇ ਬੜੇ ਨੱਚੀ ਜਾਂਦੇ ਆ।
ਨੀ ਭੈਣੇ, ਘੁੱਟ ਚਾਹ ਲਿਆਉਣ ਨੂੰ ਕਿਹਾ ਸੀਗਾ ਤੇਰੀ ਕੁੜੀ ਨੂੰ, ਹਲੇ ਤੱਕ ਬੋੜੀ ਨਹੀਂ ਗਈ ਚਾਹ ਲੈ ਕੇ।
ਲੈ ਆਉਂਦੀ ਆ ਭੈਣ।
ਆ ਲਓ।
ਹਾਏ ਨੀ ਭੈਣੇ, ਗੱਲ ਤੇ।
ਨੀ ਬੂ, ਇਹ ਤਾਂ ਸੁੱਕੀ ਚਾਹ ਲੈ ਆਈ ਆ।
ਨੀ ਕੁੜੀਏ, ਤੈਨੂੰ ਕਦੋਂ ਦੀ ਮੈਂ ਆਵਾਜ਼ ਦਿੱਤੀ ਸੀ ਕੁਛ ਖਾਣ ਲਈ ਵੀ ਲੈ ਆਵੀਂ ਨਾਲ, ਕੁਛ ਖਾਣ ਲਈ ਤਾਂ ਲੈ ਆਉਂਦੀ, ਐਡੀ ਦੂਰੋਂ ਤੇ ਮੇਰੀਆਂ ਭੈਣਾਂ ਆਈਆਂ ਸੀ।
ਲਿਆਉਣੀ ਆ ਮੈਂ, ਲਿਆਉਣੀ ਆ ਖਾਣ ਨੂੰ।
ਨਹੀਂ, ਉੱਥੇ ਤਾਂ ਕਦੇ ਅਸੀਂ ਫੋਕੀ ਚਾਹ ਹੀ ਨਹੀਂ ਪੀਤੀ। ਉੱਥੇ ਅਸੀਂ ਕੌਫੀਆਂ ਪੀਂਦੀਆਂ ਸੀ, ਕੌਫੀਆਂ।
ਹਾਂ, ਨਹੀਂ ਪਹਿਲੀ ਵਾਰ ਅਸੀਂ ਤਾਂ ਰੁੱਖੀ ਚਾਹ ਪੀਣ ਲੱਗੀਆਂ ਵਾਂ।
ਅੱਛਾ। ਨੀ ਰੁੱਖੀ ਕਦੋਂ ਆ ਭੈਣ, ਮੰਮੀ ਮੰਗਾ ਲਏ ਆ।
ਹਾਂ, ਨਹੀਂ, ਮੈਂ ਕਿਹਾ ਪਹਿਲਾਂ ਪੀਣ ਲੱਗੀਆਂ ਸੀਗੀਆਂ। ਉਹਦਾ ਕਹਿੰਨੀ ਮੈਂ, ਤੂੰ ਵੀ ਗੱਲ ਨੂੰ ਨਾ ਕੁਝ ਸਮਝਦੀ ਨੀ ਗੀ।
ਭੈਣ ਮੈਂ ਸਮਝ ਤਾਂ ਲਈ ਆ, ਹੁਣ ਜੇ ਅੱਜ ਕੱਲ੍ਹ ਦੇ ਧੀਆਂ ਪੁੱਤ ਨਹੀਂ ਸਮਝਦੇਗੇ।
ਅੱਛਾ।
ਉਹ ਤਾਂ ਛੱਤੀ ਆਵਾਜ਼ਾਂ ਦਈਏ ਤੇ ਇੱਕ ਗੱਲ ਸੁਣਦੇ ਆ।
ਖਾ ਕੇ ਹੁਣ ਗੱਲਾਂ ਜੋਗੇ ਹੋਏ ਆ।
ਹੁਣ ਫੋਨਾਂ ਨੇ ਤਾਂ ਮੱਤ ਮਾਰੀ ਆ, ਫੋਨਾਂ 'ਚ ਤਾਂ ਚਾਰੇ ਵਕਤ ਖੁੱਭੇ ਰਹਿੰਦੇ ਆ।
ਹਾਂ, ਉੱਥੇ ਵੀ ਜਦੋਂ ਅਸੀਂ ਪਾਰਕ 'ਚ ਜਾਂਦੇ ਸੀ ਨਾ, ਸਾਰੇ ਬੱਚੇ ਬੁੱਚੇ ਫੋਨ ਲੈ ਕੇ ਘੁੰਮਦੇ ਸੀਗੇ।
ਹਾਂ। ਅਜੇ ਉੱਥੇ ਨਿੱਕੀਆਂ ਨਿੱਕੀਆਂ ਨੂੰ ਹੀ ਫੋਨ ਫੜਾਏ ਆ।
ਹਾਂ,
ਚੱਲ ਭੈਣ ਫਿਰ ਕੀ ਕਰੀਏ ਫਿਰ ਹੁਣ।
ਜਿਹੜੇ ਨਿੱਕੇ ਨਿਆਣੇ ਆ ਉਹਨਾਂ ਨੂੰ ਹੀ।
ਹਾਂ। ਉਹਨਾਂ ਨੂੰ ਹੀ ਫੜਾਏ ਆ।
ਹਾਂ,
ਤੇ ਹੋਰ।
ਤੇ ਤੁਹਾਡੇ ਕੋਲੇ ਫੋਨ ਹੈ ਨਹੀਂ ਸੀ? ਤੁਸੀਂ ਵੀ ਉਹਨਾਂ ਦੀ ਵੀਡੀਓ ਵੂਡੀਓ ਹੀ ਕੋਈ ਬਣਾ ਲੈਣੀ ਸੀ।
ਅਸੀਂ ਕਿੱਥੋਂ ਫੋਨ ਲੈ ਲੈਂਗੇ? ਸਾਨੂੰ ਕੋਈ ਦਵਾ ਕੇ ਦਿੰਦਾ? ਸਾਡੇ ਕੋਲੇ ਬ- ਸਾਡੇ ਪੈਸੇ ਉੱਥੇ ਪੇੜ ਤੇ ਉੱਗਦੇ ਸੀਗੇ।
ਪੇੜ ਤੇ ਤਾਂ ਭੈਣ ਨਹੀਂ ਸੀ ਉੱਗਦੇ, ਤੇ ਤੁਸੀਂ ਰਿਸ਼ਤੇਦਾਰਾਂ ਨੂੰ ਕਹਿ ਦਿੰਦੇ ਵੀ ਮਾੜਾ ਮੋਟਾ ਤੁਹਾਨੂੰ ਪੁਰਾਣਾ ਫੋਨ ਫਾਨ ਹੀ ਕੋਈ ਦੇ ਦਿੰਦੇ, ਤੁਸੀਂ ਆਸਟ੍ਰੇਲੀਆ ਘੁੰਮਣ ਗਈਆਂ ਸੀ।
ਹੋਰ ਉਹ ਵੀ ਡਾਲਰ ਲੈਂਦੇ ਆ, ਡਾਲਰ।
ਤੇ ਡਾਲਰ ਉਹ ਇਹਨਾਂ ਨੂੰ ਕਹਿ ਦਿੰਦੇ ਤੁਸੀਂ, ਇੰਨੇ ਹੀ ਤੁਹਾਡੇ ਰਿਸ਼ਤੇਦਾਰਾਂ ਨੇ ਜੇ ਤੁਹਾਨੂੰ ਸੱਦ ਹੀ ਲਿਆ ਸੀ ਤੇ ਫਿਰ ਹੁਣ ਤੁਹਾਡੀ ਆਇਓ ਭਗਤ ਤਾਂ ਕਰਦੇ ਤੁਹਾਡੀ।
ਹਮ, ਉਹਨਾਂ ਨੂੰ ਕਿਹੜਾ ਅਕਲ ਹੈਗੀ, ਉਹ ਤਾਂ ਖੁਦ ਫੋਨ ਤੇ ਲੱਗੇ ਰਹਿੰਦੇ ਸੀਗੇ।
ਤੇ ਆ ਤੇ ਫਿਰ ਉਹਨਾਂ ਨੂੰ ਕਹਿਣਾ ਸੀ ਇੱਕ ਇੱਕ ਫੋਨ ਸਾਨੂੰ ਵੀ ਦੇ ਦਿਓ, ਅਸੀਂ ਵੀ ਕੋਈ ਉੱਥੇ ਵੀਡੀਓ ਸ਼ੀਡੀਓ ਬਣਾ ਕੇ ਲੈ ਆਵਾਂਗੀਆਂ, ਅਸੀਂ ਜਾ ਕੇ ਤਾਂ ਦੱਸਾਂਗੀਆਂ ਵੀ ਆਹ ਕੁਛ ਕੀਤਾ ਸੀ।
ਕਿਹਾ ਤਾਂ ਸੀ, ਤਾਈਓ ਤਾਂ ਤੈਨੂੰ ਕਹੀ ਜਾਂਦੀ ਕਿ ਉਹ ਡਾਲਰਾਂ ਚ ਦਿੰਦੇ ਆ ਫੋਨ ਆਪਦਾ।
ਵੀਡੀਓ ਤਾਂ ਹੈਗੀ ਸਾਡੇ ਰਿਸ਼ਤੇਦਾਰਾਂ ਕੋਲੇ, ਤੇ ਮੈਂ ਫੋਨ ਕਰਕੇ ਮੰਗਾਉਂਗੀ ਉਹਨਾਂ ਤੋਂ।
ਅੱਛਾ। ਅੱਛਾ, ਚੱਲ ਮੰਗਾਈ ਫਿਰ ਵੇਖਾਂਗੇ ਆਪਾਂ ਕੀ ਕਿਹੋ ਜਿਹੀ ਵੀਡੀਓ ਆ।
ਦੇਖਾਂਗੇ ਫਿਰ।
ਹਾਂ, ਵੀ ਕੀ ਪਾਰਕ 'ਚ ਤੁਸੀਂ ਵੇਖਣ ਗਈਆਂ ਸੀ।
ਤੇ ਤੈਨੂੰ ਪਤਾ ਵਾ,
ਚਾਹ।
ਹੂੰ।
ਆਸਟ੍ਰੇਲੀਆ ਦੇ ਤਾਂ ਨਾ ਕਿੱਸੇ ਹੀ ਬੜੇ ਆ, ਜੇ ਮੈਂ ਤੈਨੂੰ ਸੁਣਾਉਣ ਲੱਗੀ ਨਾ ਆਥਣ ਹੋ ਜੂਗੀ।
ਤੇ ਭੈਣ ਫਿਰ ਕੰਮ ਵੀ ਕਰਨਾ ਹੈ, ਫਿਰ ਆਥਣ ਹੋ ਗਈ ਤੇ
ਹੋਰ।
ਪਰ ਕੋਈ ਨਾ, ਤੇਰੀ ਚਾਹ ਦਿੱਤੀ ਨਾ ਮੈਂ ਮ- ਮੁੱਲ ਮੋੜ ਕੇ ਹੀ ਜਾਊਂਗੀ।
ਫਿਰ ਕੋਈ ਨਹੀਂ। ਚੱਲ ਫਿਰ ਚਾਹ ਤਾਂ ਪੀ।
ਹੁਣ ਹੋਈਆਂ ਗੱਲਾਂ ਜੋਗੀਆਂ।
ਨੀ ਭੈਣ ਗੱਲਾਂ ਤੇਰੀਆਂ ਮੈਂ ਸੁਣਦੀ ਆ, ਮੈਨੂੰ ਕੁੜੀ ਨੂੰ ਪਹਿਲਾਂ ਭਾਂਡੇ ਫੜਾ ਲੈਣ ਦੇ। ਨੀ ਕੁੜੀਏ, ਭਾਂਡੇ ਲੈ ਜਾ ਚੁੱਕ ਕੇ ਇੱਥੋਂ।
ਆਉਣੀ ਆ, ਲੈ ਜਾਨੀ।
ਚੱਲ ਚੱਲ ਹੁਣ ਲੱਤਾਂ
ਲੈ ਫੜ, ਮੈਂ ਲੱਤਾਂ ਸਿੱਧੀਆਂ ਕਰ ਲਾਂ ਹੁਣ, ਫਿਰ ਮੈਂ ਤੇਰੀਆਂ ਨਾ ਗੱਲਾਂ ਸੁਣਦੀ ਆ ਸਿੱਧੀ ਹੋ ਕੇ ਬਹਿ ਕੇ। ਚੱਲ ਹੁਣ ਭੈਣ ਸੁਣਾਓ ਮੈਨੂੰ।
ਹੁਣ ਤੈਨੂੰ ਸੁਣਾਉਂਦੇ ਆ ਆਸਟ੍ਰੇਲੀਆ ਦੇ ਕਿੱਸੇ।
ਅੱਛਾ ਭੈਣ।
ਉਹ ਜਿਹੜੇ ਸਾਡੇ ਰਿਸ਼ਤੇਦਾਰ ਸੀ, ਜਿਵੇਂ ਦੇ ਵੀ ਸੀਗੇ, ਹੈਗੇ ਤਾਂ ਚੰਗੇ ਸੀ।
ਹੂੰ।
ਜਦੋਂ ਆਪਦੇ ਕੰਮ ਤੇ ਜਾਂਦੇ ਸੀ, ਸਾਨੂੰ ਘਰੇ ਕੋਈ ਕੰਮ ਨਹੀਂ ਕਹਿੰਦੇ ਸੀ, ਅਸੀਂ ਆਰਾਮ ਨਾਲ ਬੈਠੇ ਰਹਿੰਦੇ ਸੀ ਜਾਂ ਗੁਰਦੁਆਰੇ ਚਲੇ ਜਾਂਦੇ ਸੀਗੇ।
ਹੂੰ। ਅੱਛਾ।
ਤੇ ਫੇਰ ਉਹ ਪਤਾ ਨਹੀਂ ਕਿਹੜਾ ਬਿੱਕੜ ਬਿੱਕੜ ਕਰਦੇ ਸੀਗੇ ਤੇ ਸਾਨੂੰ ਉਦਣ ਪਾਰਕ ਲੈ ਜਾਂਦੇ ਸੀਗੇ।
ਉਹ ਬੂ, ਉਹ ਵੀਕਐਂਡ ਨਹੀਂ ਹੁੰਦਾਗਾ, ਉਹ ਵੀਕਐਂਡ ਹੁੰਦਾ ਵਾ।
ਹਾਂ, ਉਹ ਕੀ ਹੁੰਦਾ ਵੀਕਐਂਡ?
ਉਹ ਉਹਨਾਂ ਨਾ ਸੰਡੇ ਵਾਲਾ ਦਿਨ ਹੁੰਦਾ, ਉਹ ਨਾ ਛੁੱਟੀ ਵਾਲਾ ਦਿਨ ਹੁੰਦਾ।
ਉਹ ਸੰਡੇ ਕਿਹੜੇ ਹੁੰਦੇ ਆ? ਸੰਡੇ ਸੰਡੇ ਤੇ ਆਪਾਂ
ਸੰਡੇ ਕੀ ਹੁੰਦਾ?
ਐਤਵਾਰ।
ਐ ਸਿੱਧਾ ਕਹੋ ਨਾ ਵੀ ਐਤਵਾਰ ਲੈ ਕੇ ਜਾਂਦੇ ਸੀ ਸਾਨੂੰ ਘੁਮਾਉਣ ਲਈ।
ਹਾਂ,
ਤੁਸੀਂ ਤਾਂ ਵਿਕਟ ਬੂਕਟ ਤੇ ਸੰਡੇ ਸੁੰਡੇ ਤੇ ਕੀ ਕੁਛ ਤੁਸੀਂ ਸਿੱਖ ਕੇ ਆ ਗਈਆਂ ਉਥੋਂ।
ਐਤਵਾਰ ਕਹਿ ਤਾ। ਉਹ ਵਿਕੜ ਵਿਕੜ ਉਹ ਕਹਿੰਦੇ ਸੀ, ਮੈਨੂੰ ਕੀ ਪਤਾ ਉਹਨਾਂ ਦਾ ਬਿਕੜ ਬਿਕੜ ਕੀ ਹੁੰਦਾ।
ਤੇ ਤੁਹਾਨੂੰ ਤਾਂ ਪਤਾ ਸੀ ਨਾ ਵੀ ਸਾਡਾ ਤਾਂ ਐਤਵਾਰ ਹੁੰਦਾ ਆ।
ਮੈਨੂੰ ਕਿਹੜਾ ਪਤਾ ਉਹ ਵਿਕੜ ਕੀ ਹੁੰਦਾ।
ਵਿਕਟ ਲਈ ਤੁਸੀਂ ਲੈ ਕੇ ਬੈਠੀਆਂ ਰਹੀਆਂ ਤੇ ਵਿਕਟ ਨੂੰ ਤੁਸੀਂ ਨਾ ਲੈ ਕੇ ਬਹਿੰਦੀਆਂ।
ਹਾਂ, ਉਹ ਕੋਈ ਦਿਨ ਹੁੰਦਾ, ਉਹਨਾਂ ਦਾ ਕੋਈ ਦਿਨ ਹੁੰਦਾ ਵਾ, ਉਦੋਂ ਲੈ ਜਾਂਦੇ ਸੀ ਸਾਨੂੰ।
ਚੱਲ ਘੁਮਾ ਕੇ ਤੇ ਲਿਆਉਂਦੇ ਸੀ ਫਿਰ ਤੁਹਾਨੂੰ।
ਹਾਂ, ਘੁਮਾ ਕੇ ਲਿਆ।
ਫਿਰ ਤੁਸੀਂ ਸੁੱਖ ਸੁਖਾਨਾ ਘੁੰਮ ਆਉਂਦੀਆਂ ਸੀ,
ਹਾਂ,
ਹਾਂ
ਫਿਰ ਤੁਹਾਡੇ ਲੱਤਾਂ ਗੋਡੇ ਸਿੱਧੇ ਹੋ ਜਾਂਦੇ ਹੋਣੇ ਆ।
ਲੱਤਾਂ ਗੋਡੇ ਕਿੱਥੇ ਸਿੱਧੇ ਹੁੰਦੇ ਸੀਗੇ, ਮਾੜੇ ਮੋਟੇ ਹੁੰਦੇ ਸੀਗੇ।
ਹਾਂ,
ਘਰੇ ਆ ਕੇ ਫੇਰ ਤੋਂ ਦੁਖਣ ਲੱਗ ਜਾਂਦੇ ਸੀਗੇ ਸਾਡੇ ਗਿੱਟੇ ਗੋਡੇ।
ਤੇ ਚੱਲ ਕੋਈ ਨਹੀਂ, ਹੁਣ ਇੰਡੀਆ ਆ ਗਈਆਂ ਵਾ, ਹੁਣ ਆਪਾਂ ਇੰਡੀਆ ਇਲਾਜ ਕਰਾ ਲਾਂਗੇ ਗੋਡੇ ਗਿੱਡਿਆਂ ਦਾ।
ਹਾਂ, ਇੰ-
ਮੈਂ ਮੈਂ ਤਾਂ ਆਪਣੀ ਗੋਡਿਆਂ ਤੋਂ ਤੁਰਨ ਜੋਗੀ, ਹੁਣ ਰਲ ਮਿਲ ਕੇ ਇਲਾਜ ਕਰਾ ਲਾਂਗੀਆਂ।
ਇੰਡੀਆ ਦੇ ਵਿੱਚ ਤਾਂ ਚਲੋ ਹੁਣ ਆ ਤੁਰ ਤੁਰ ਕੇ ਹੀ ਲੱਤਾਂ ਸਿੱਧੀਆਂ ਹੋ ਜਾਣੀਆਂ, ਹਨਾ ਅਤਰੋ?
ਹਾਂ।
ਚੱਲ ਭੈਣੇ, ਹੁਣ ਅਸੀਂ ਚੱਲਦੀਆਂ ਵਾਂ, ਸਵੇਰੇ ਆ ਕੇ ਤੈਨੂੰ ਵੀਡੀਓ ਜ਼ਰੂਰ ਦਿਖਾ ਦਾਂਗੇ।
ਹਾਂ, ਪਾਰਕ ਵਾਲੀ ਵੀਡੀਓ ਤਾਂ ਤੈਨੂੰ ਜ਼ਰੂਰ ਆ ਕੇ ਦਿਖਾਵਾਂ।
ਚੰਗਾ ਭੈਣ, ਜ਼ਰੂਰ ਮੰਗਾਇਓ।
ਪਰ ਸਾਡੇ ਪਾਰਕ ਨਾ ਇੰਨਾ ਕੁਛ ਹੋਇਆ ਨਾ, ਕੋਈ ਹਿਸਾਬ ਨਹੀਂ।
ਚੱਲ ਮੰਗਾ ਲਿਓ, ਫਿਰ ਮੈਂ ਵੇਖ ਕੇ ਫੇਰ ਮੈਂ ਤੁਹਾਨੂੰ ਦੱਸੂ ਕੀ ਕੁਛ ਪਾਰਕ 'ਚ ਹੋਇਆ ਤੇ ਕੀ ਤੁਸੀਂ ਕਰਦੀਆਂ ਆਈਆਂ ਵਾਂ।
ਹਾਂ, ਚੱਲ ਨੀ ਭੈਣੇ, ਅਸੀਂ ਚੱਲਦੇ ਹਾਂ, ਚੱਲ ਨੀ ਅਤਰੋ, ਚੱਲੀਏ ਹੁਣ।
ਚੱਲ ਆ ਜਾ ਭੈਣੇ।
ਆਏ ਹਾਏ।